ਸਾਤ ਸ਼ਰੀਆ ਕਾਲ ਦੋਸਤੋ ਵਿਧਵਾ ਪੈਨਸ਼ਨ ਵਾਲੀ ਮਾਂ ਰੇਲਵੇ ਸਟੇਸ਼ਨ ਚ ਲੰਦਰ ਦੇ ਅੰਦਰ ਜਾਂਦੇ ਆ ਪੌੜੀਆਂ ਤੇ ਇੱਕ ਬਜ਼ੁਰਗ ਮਾਤਾ ਬੈਠੀ ਨੇ ਮੈਨੂੰ ਆਵਾਜ਼ ਮਾਰੀ ਤੀਏ ਆ ਮੈਨੂੰ ਰਿਕਸ਼ਾ ਕਰਵਾ ਦੇ ਵਰਕਸ਼ਾਪ ਚੌਕ ਜਾਣ ਲਈ ਪਰ ਮੈਂ ਵੀ ਗੱਡੀ ਫੜਨੀ ਸੀ ਲੇਟ ਹੋ ਜਾਣਾ ਸੀ ਤਦੇ ਗੱਡੀ ਦੀ ਨਾਲ ਆਉਣ ਦੀ ਅਨਾਉਂਸਮੈਂਟ ਹੋ ਗਈ ਮੈਨੂੰ ਮਾਤਾ ਪਰੇਸ਼ਾਨ ਜਿਹੀ ਲੱਗੀ ਮੈਂ ਪੁੱਛ ਲਿਆ ਮਾਤਾ ਇੰਨਾ ਸਮਾਨ ਕੋਲ ਇੱਕ ਟੀਨ ਦਾ ਪੀਪਾ ਆਟੇ ਵਾਲਾ ਇੱਕ ਥੈਲੇ ਵਿੱਚ ਘਿਓ ਵਾਲਾ ਪੀਪਾ ਤੇ ਖੰਡ ਵਾਲਾ ਲਿਫਾਫਾ ਇੱਕ ਬੈਗ ਵਿੱਚ ਮਾਤਾ ਦੇ ਕੱਪੜੇ ਮੈਂ ਕਿਹਾ ਮਾਤਾ ਐਨਾ ਸਮਾਨ ਲੈ ਕੇ ਇਕੱਲੀ ਤੁਰ ਪਈ ਵਰਕਸ਼ਾਪ ਚੌਕ ਕਿੱਥੇ ਜਾਣਾ ਦੱਸ ਦਿਓ ਤਾਂ ਮੈਂ ਰਿਕਸ਼ਾ ਵਾਲੇ ਨੂੰ ਸਮਝਾ ਦਿਆਂ ਮਾਤਾ ਬੋਲੀ ਪੁੱਤ ਵਰਕਸ਼ਾਪ ਚੌਕ ਤੋਂ ਮੈਂ ਬੱਸ ਫੜ ਕੇ ਵਾਈਜ਼ ਹੀ ਕੋਲ ਜਾਣਾ ਸਾਡੇ ਗਵਾਂਢ ਆਉਂਦੇ ਰਹਿੰਦੇ ਸਮਾਗਮ ਤੇ ਤੇ ਮੈਂ ਗੁਰੂ ਧਾਰੇ ਹੋਏ ਹਨ ਕਹਿੰਦੇ ਸੀ ਦੁੱਖ ਸੁੱਖ ਹੋਵੇ ਤਾਂ ਆਜੇ ਸਾਡੇ ਕੋਲ ਸਾਂਭ ਲਵਾਂਗੇ ਮੈਨੂੰ ਸ਼ੱਕ ਜਿਹਾ ਹੋਇਆ ਤੇ ਮੈਂ ਵੀ ਬਹਿ ਗਈ ਮਾਤਾ ਕੋਲ ਮਾਤਾ ਨੇ ਦੱਸਣਾ ਸ਼ੁਰੂ ਕੀਤਾ ਤੇ ਇਹ ਹੁਸ਼ਿਆਰਪੁਰ ਦੀ ਗੱਡੀ ਵਿੱਚੋਂ ਉਤਰ ਕੇ ਆਈ ਹਾਂ ਕਾਰਗਿਲ ਦੇ ਜੁੱਦ ਦੇ ਵਿੱਚ ਮਾਰੇ ਗਏ ਫੌਜੀ ਦੀ ਵਿਧਵਾ ਹਾਂ ਮੈਂ ਸ਼ੰਤੀ ਦੋ ਬੱਚਿਆਂ ਦੀ ਮਾਂ ਸੀ ਪੂਰੀ ਪੈਨਸ਼ਨ ਤੇ ਰਿਵਾਰਡ ਦੀ ਰਕਮ ਮਿਲੀ ਛੋਟੇ ਛੋਟੇ ਬੱਚੇ ਔਖੇ ਸੌਖੇ ਪਾਲੇ ਪੜ੍ਹਾਏ ਤੇ ਦੋਵਾਂ ਪੁੱਤਰਾਂ ਨੂੰ ਕੰਮ ਖੋਲਣ ਵਿੱਚ ਪੈਸੇ ਨਾਲ ਵੀ ਪੂਰੀ ਮਦਦ ਕੀਤੀ ਦੋਵੇਂ ਪੁੱਤ ਵਿਆਹ ਦਿੱਤੇ ਵੱਡੇ ਪੁੱਤ ਨੇ ਆਪਣਾ ਕਾਰੋਬਾਰ ਹੁਸ਼ਿਆਰਪੁਰ ਤੋਂ ਜਲੰਧਰ ਸ਼ਿਫਟ ਕਰਾ ਲਿਆ ਵੱਡੇ ਪੁੱਤ ਦਾ ਲੱਕੜ ਦੇ ਹਾਰੇ ਦਾ ਕੰਮ ਵਾਵਾ ਚੱਲ ਪਿਆ ਛੋਟੇ ਦਾ ਕੰਮ ਕੁਝ ਠੰਡਾ ਮਿੱਸਾ ਜਿਹਾ ਸੀ ਮੈਂ ਛੋਟੇ ਨਾਲ ਰਹਿਣ ਦਾ ਫੈਸਲਾ ਕਰ ਲਿਆ ਮੇਰੀ ਪੈਨਸ਼ਨ ਨਾਲ ਮਦਦ ਹੋਣ ਲੱਗ ਪਈ ਹੌਲੀ ਹੌਲੀ ਮੇਰੀ ਨੂੰ ਮੇਰੇ ਖਾਣ ਪੈਣਨ ਤੇ ਉੱਚਾ ਨੀਵਾ ਬੋਲਣ ਲੱਗ ਪਈ ਕਹਿੰਦੀ ਜਾ ਵੱਡੇ ਕੋਲ ਜਿਸ ਨੂੰ ਸਾਡੇ ਤੋਂ ਚੋਰੀ ਪੈਸਾ ਦਿੰਦੀ ਸਾਡੇ ਕੱਲਿਆਂ ਦੀ ਮਾਂ ਨਹੀਂ ਦੱਸਦੀ ਅਜੇ ਤਾਂ ਮੈਂ ਉਸ ਦਾ ਘਰ ਚਲਾਉਂਦੀ ਜੇ ਕਿਤੇ ਮੇਰੀ ਪੈਨਸ਼ਨ ਨਾ ਹੁੰਦੀ ਤਾਂ ਕੀ ਹੁੰਦਾ ਇਹ ਤਾਂ ਭਲਾ ਹੋਵੇ ਵਾਈਜੀ ਦਾ ਜਿਹੜੇ ਜਿਹਦੇ ਲੜ ਲੱਗੀ ਹੋਈਆਂ ਉਹਨਾਂ ਦਾ ਕੀ ਆ ਕਹਿੰਦੇ ਮਰੀ ਤੇ ਗਿੱਲੀਆਂ ਲੱਕਣਾ ਪਾ ਕੇ ਫੂਕਣਾ ਤੈਨੂੰ ਤੁੱਖ ਦੀ ਰਹੀ ਹੁਣ ਸਾਰੀ ਗੱਲ ਸਮਝ ਆ ਗਈ ਸੀ ਮੈਨੂੰ ਮੈਂ ਮਾਤਾ ਨੂੰ ਪੁੱਛਿਆ ਮਾਤਾ ਪੈਨਸ਼ਨ ਦੀ ਕਾਪੀ ਕਿੱਥੇ ਆ ਕਹਿੰਦੀ ਹੁਣ ਤਾਂ ਮੇਰੇ ਕੋਲ ਹੈ ਵਾਈਜ਼ੀ ਨੇ ਕਿਹਾ ਵਸਤੂ ਆ ਜਾਈ ਮੰਜਾ ਬਿਸਤਰਾ ਅਸੀਂ ਆ ਦੇ ਦਿਆਂਗੇ ਆਪੇ ਸਾਹਮਣੇ ਮੈਨੂੰ ਮਰੀ ਨੂੰ ਬੜਾ ਤਰਸ ਆਇਆ ਮਾਤਾ ਤੇ ਦੋ ਕੱਪ ਚਾਹ ਮਗਵਾਈ ਤੇ ਮਾਤਾ ਨਾਲ ਪੀਤੀ ਮੈਂ ਪੁੱਛਿਆ ਮਾਤਾ ਕਿੰਨੇ ਪੋਤੇ ਪੋਤੀਆਂ ਕਹਿੰਦੀ ਸੁੱਖ ਨਾਲ ਦੋ ਪੋਤੇ ਤੇ ਇੱਕ ਪੋਤੀ ਉਹਦੇ ਸੁੱਖ ਨਾਲ ਕਹਿਣ ਵਿੱਚ ਸਾਰਾ ਛੁਪਿਆ ਭੇਦ ਉਜਾਗਰ ਹੋ ਗਿਆ ਮੈਂ ਇੱਕੋ ਗੱਲ ਪੁੱਛੀ ਮਾਤਾ ਤੇਰੇ ਜਾਣ ਤੋਂ ਬਾਅਦ ਬੱਚਿਆਂ ਦੀ ਪੜ੍ਹਾਈ ਛੁੱਟ ਜਾਣੀ ਤੇਰੇ ਹੱਥੀ ਤੇਰੇ ਪੁੱਤ ਦਾ ਘਰ ਉੱਜੜ ਜਾਣਾ ਪੈਨਸ਼ਨ ਦੇ ਕੇ ਵਾਈਜੀ ਦੀ ਸੇਵਾ ਕਰਨਗੀ ਪਰ ਇਹ ਲੋਕ ਕੇ ਜਰਾ ਤੇਜ ਤੇ ਸਮਝ ਤੋਂ ਕੰਮ ਲੈ ਆਪਣੇ ਪੁੱਤ ਦੀ ਮਦਦ ਕਰ ਜਿੰਨਾ ਚਿਰ ਜਿਉਂਦੀ ਹੈ ਕਹਿੰਦੀ ਪੋਤਾ ਪੋਤੀ ਮੈਨੂੰ ਬਹੁਤ ਕਰਦੇ ਪਰ ਜਦੋਂ ਪੈਸੇ ਲੈਣੇ ਹੁੰਦੇ ਅਕਲ ਟਿਕਾਣੇ ਆਜ ਉਸ ਦੀ ਦੇਖੂ ਕਿਹੜੇ ਜਾਣਦੇ ਉਸਦੇ ਆਉਂਦੇ ਮਦਦ ਕਰਨ ਲਈ ਮੈਂ ਬੜੀ ਮੁਸ਼ਕਲ ਨਾਲ ਸਮਝਾਇਆ ਮਾਤਾ ਨੂੰ ਸੋਚਿਆ ਕਿਸੇ ਤਰ੍ਹਾਂ ਹੁਸ਼ਿਆਰਪੁਰ ਵਾਲੀ ਗੱਡੀ ਵਿੱਚ ਬੈਠਣ ਲਈ ਮੰਨ ਜਾਵੇ ਪਰ ਜੇ ਘਰ ਨਾ ਪਹੁੰਚੀ ਮੇਰੀ ਗੱਡੀ ਦੀ ਵੀ ਅਨਾਉਂਸਮੈਂਟ ਹੋ ਰਹੀ ਸੀ ਇੰਨੇ ਵਿੱਚ ਇੱਕ ਆਦਮੀ ਆਇਆ ਤੇ ਮਾਤਾ ਦੇ ਮੋਢਿਆਂ ਤੇ ਹੱਥ ਰੱਖ ਬੋਲਿਆ ਓਫ ਮਾਤਾ ਜਾਨ ਕੱਢਤੀ ਸਾਡੀ ਤੋਂ ਤੇ ਇੱਥੇ ਬੈਠੀ ਸਾਰਾ ਸਟੇਸ਼ਨ ਗਾਹ ਮਾਰਿਆ ਮਾਤਾ ਦਾ ਵੱਡਾ ਪੁੱਤ ਸੀ ਛੋਟੇ ਦੇ ਫੋਨ ਆਉਣ ਤੇ ਮਾਤਾ ਨੂੰ ਲੱਭ ਰਿਆ ਸੀ ਮੇਰੇ ਸਾਹ ਵਿੱਚ ਸਾਹ ਆਇਆ ਮਾਤਾ ਪੁੱਤ ਨੂੰ ਕਹਿੰਦੀ ਇਹ ਤਾਂ ਮੈਂ ਇਸ ਕੁੜੀ ਦੀਆਂ ਗੱਲਾਂ ਵਿੱਚ ਆ ਗਈ ਨਹੀਂ ਤਾਂ ਪੁੱਤ ਨੇ ਮੈਨੂੰ ਸ਼ੁਕਰੀਆ ਕਿਹਾ ਤੇ ਗਿੱਲੀਆਂ ਅੱਖਾਂ ਨਾਲ ਮਾਤਾ ਨੂੰ ਕੁੱਟ ਕੇ ਜੱਫੀ ਪਾਈ ਇਹ ਦੇਖਦਿਆਂ ਮੈਂ ਵੀ ਦੌੜ ਕੇ ਗੱਡੀ ਫੜ ਲਈ ਧੰਨਵਾਦ ਦੋਸਤੋ ਜੇਕਰ ਕਹਾਣੀ ਵਧੀਆ ਲੱਗੀ ਤਾਂ ਲਾਈਕ ਸ਼ੇਅਰ ਤੇ ਚੈਨਲ ਨੂੰ ਸਬਸਕ੍ਰਾਈਬ ਜ਼ਰੂਰ ਕਰ ਦਿਓ